ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਸੀਆਰਏ ਦੀਆਂ ਪੋਸਟਾਂ ਜਾਰੀ ਕਰੋ, ਸਾਡਾ ਹੱਕ ਇੱਥੇ ਰੱਖ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਿਜਲੀ ਮੰਤਰੀ ਹਾਏ ਹਾਏ, ਬਿਜਲੀ ਮੰਤਰੀ ਹਾਏ ਹਾਏ, ਪਾਵਰਕਾਮ ਦੀ ਘਟੀਆ ਮੈਨੇਜਮੈਂਟ।
ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਿੰਨ ਪੇਪਰ ਦੇਣ ਵਾਲੀ ਯੂਨੀਅਨ ਜਿੰਦਾਬਾਦ।
ਸਾਡਾ ਸੀਆਰਏ ਜਾਰੀ ਕਰੋ, ਸਾਡਾ ਸੀਆਰਏ ਜਾਰੀ ਕਰੋ, ਸਾਡਾ ਸੀਆਰਏ ਜਾਰੀ ਕਰੋ। ਬਿਜਲੀ ਮੰਤਰੀ ਹਾਏ ਹਾਏ, ਬਿਜਲੀ ਮੰਤਰੀ ਹਾਏ ਹਾਏ, ਬਿਜਲੀ ਮੰਤਰੀ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਸਾਡਾ ਸੀਆਰਏ ਜਾਰੀ ਕਰੋ, ਸਾਡਾ ਸੀਆਰਏ ਜਾਰੀ ਕਰੋ, ਸਾਡਾ ਸੀਆਰਏ ਜਾਰੀ ਕਰੋ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡੇ ਪੋਸਟਾਂ ਸਾਡਾ ਹੱਕ ਇੱਥੇ ਰੱਖ, ਸਾਡਾ ਸੀਆਰਏ ਜਾਰੀ ਕਰੋ, ਸਾਡਾ ਸੀਆਰਏ ਜਾਰੀ ਕਰੋ, ਸਾਡਾ ਸੀਆਰਏ ਜਾਰੀ ਕਰੋ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ।
ਮੇਰਾ ਨਾਮ ਕਮਲਜੀਤ ਮੁਬਾਰਕੀ ਵਾ, ਜਿਹੜਾ ਪਾਵਰਕੌਮ ਯੂਨੀਅਨ 'ਚ ਅਪ੍ਰੈਂਟਿਸਸ਼ਿਪ ਕਰ ਚੁੱਕੇ ਹਾਂ। ਮੰਗ ਇਹ ਹੈ ਜੀ ਸਾਡਾ, ਅਸੀਂ ਤਾਂ ਅੱਜ ਪਹਿਲਾਂ ਤੁਹਾਨੂੰ ਦੱਸ ਦਈਏ, ਜਦੋਂ ਅਸੀਂ ਅਪ੍ਰੈਂਟਿਸਸ਼ਿਪ ਦੀਆਂ ਜਿਹੜੀਆਂ ਪੋਸਟਾਂ ਲਈਆਂ ਉਦੋਂ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨੇ ਪਏ ਆ, ਅਤੇ ਅੱਜ ਜਦੋਂ ਅਸੀਂ ਆਵਦੀ ਅਪ੍ਰੈਂਟਿਸਸ਼ਿਪ ਜਿਹੜੀ ਆ ਪੂਰੀ ਕਰ ਚੁੱਕੇ ਹਾਂ, ਐਲੀਜੀਬਲ ਹੋ ਗਏ ਹਾਂ ਨੌਕਰੀ ਦੇ ਲਈ, ਅਤੇ ਇੱਥੋਂ ਦੇ ਜਿਹੜਾ ਪ੍ਰਸ਼ਾਸਨ ਆ, CMD ਨਾਲ ਬਹੁਤ ਸਾਰੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਹੈਗੀਆਂ, ਉਹਨਾਂ ਨੇ ਸਿਰਫ ਵਿਸ਼ਵਾਸ ਦਿਵਾਇਆ ਅਤੇ ਲਾਰੇ ਲੱਪੇ ਲਾ ਕੇ ਸਾਨੂੰ ਤੋਰ ਦਿੱਤਾ ਜਾਂਦਾ ਅਤੇ ਲਗਾਤਾਰ ਜਿਹੜਾ ਮੀਟਿੰਗਾਂ ਤੋਂ ਭੱਜ ਰਹੇ ਹੈਗੇ ਆ। ਅੱਜ ਵੀ ਸਾਡੀ ਜਿਹੜੀ ਮੀਟਿੰਗ ਸੀਗੀ 28 ਤਰੀਕ ਨੂੰ ਚੰਡੀਗੜ੍ਹ ਭਵਨ ਦੇ ਵਿੱਚ, ਜਿਹੜਾ ਹਰਭਜਨ ਸਿੰਘ ETO ਬਿਜਲੀ ਮੰਤਰੀ ਸੀ ਉਹਦੇ ਨਾਲ ਸੀਗੀ। ਬਾਕੀ ਸਾਥੀ ਸਵੇਰੇ ਤੋਂ ਜਿਹੜੇ ਸਾਡੇ ਉੱਥੇ ਗਏ ਹੋਏ ਸੀਗੇ, ਉਹਨਾਂ ਨੂੰ ਲਾਰੇ 'ਤੇ ਲਾਰੇ ਲਾ ਕੇ ਬਾਅਦ 'ਚ ਇਹ ਕਹਿ ਦਿੱਤਾ ਗਿਆ ਵੀ ਸਾਡੇ ਮੰਤਰੀ ਕੋਲ ਜਿਹੜਾ ਉਹ ਸਮਾਂ ਨਹੀਂ ਹੈ। ਸਾਡੇ ਜਿਹੜੇ ਨੌਜਵਾਨਾਂ ਦਾ ਜਿਹੜਾ ਸਮਾਂ ਉਹ ਅਜਾਈਂ ਸਮਝਿਆ ਜਾ ਰਿਹਾ ਅਤੇ ਆਪਦਾ ਜਿਹੜਾ ਸਮਾਂ ਉਹ ਕੀਮਤੀ ਸਮਝਦੇ ਹੋਏ ਸਾਡੀਆਂ ਜਿਹੜੀਆਂ ਮੀਟਿੰਗਾਂ ਤੋਂ ਉਹ ਲਗਾਤਾਰ ਜਿਹੜੇ ਭੱਜ ਰਹੇ ਹੈਗੇ ਆ। ਤੁਹਾਨੂੰ ਦੱਸ ਦਈਏ, ਅੱਜ ਜਿਹੜਾ ਨੌਜਵਾਨ ਆ ਉਹ ਕਿਸਾਨਾਂ ਨਾਲੋਂ ਜਿਹੜੇ ਵੱਧ ਖੁਦਕੁਸ਼ੀਆਂ ਜਿਹੜੇ ਨੌਜਵਾਨ ਕਰ ਰਹੇ ਆ। ਅੱਜ ਹਾਲਤ ਇਹ ਆ, ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਨਸ਼ਿਆਂ ਦੇ ਦਲਦਲ ਵਿੱਚ ਫਸਦੀ ਜਾ ਰਹੀ ਆ। ਲਗਾਤਾਰ ਜਿਹੜਾ ਉਹਨਾਂ ਕੋਲ ਕੰਮਕਾਰ ਨਹੀਂ ਹੈ।
ਅੱਜ ਜਿਹੜਾ ਇਹ ਗੱਲ ਮਾਝੇ ਦੁਆਬੇ ਦੀ ਕਰੀਏ, ਵੱਡੀ ਜਿਹੜੀ ਨੌਜਵਾਨੀ ਜਿਹੜੀ ਬਾਹਰ ਨੂੰ ਪ੍ਰਵਾਸ ਕਰ ਗਈ ਹੈ, ਜਿਹੜੀ ਨੌਜਵਾਨ ਰਹਿੰਦੀ ਹੈ, ਨੌਜਵਾਨੀ ਹੈ, ਉਹਨਾਂ ਨੂੰ ਵੀ ਲਗਾਤਾਰ ਜਿਹੜਾ ਮਜਬੂਰ ਕੀਤਾ ਜਾ ਰਿਹਾ ਘਰਾਂ ਦੇ ਵਿੱਚ ਰਹਿਣ ਦੇ ਲਈ ਤੇ ਖੁਦਕੁਸ਼ੀਆਂ ਕਰਨ ਦੇ ਲਈ ਜਿਹੜਾ ਮਜਬੂਰ ਕੀਤਾ ਜਾ ਰਿਹਾ। ਨਾ ਉਹਨਾਂ ਕੋਲ ਕੋਈ ਨੌਕਰੀਆਂ ਨੇ, ਨਾ ਉਹਨਾਂ ਕੋਲ ਕੋਈ ਅੱਗੇ ਦੀ ਭਵਿੱਖ ਉਹਨਾਂ ਨੂੰ ਵੇਖ ਰਿਹਾ ਹੈਗਾ। ਇਸ ਲਈ ਅਸੀਂ ਇਹ ਜਿਹੜਾ ਅੱਜ ਮੰਗ ਕਰ ਰਹੇ ਹਾਂ, ਜਿਹੜਾ 1500 ਪੋਸਟਾਂ ਜਿਹੜੀਆਂ ਜਿਹੜੀ ਅਪ੍ਰੈਂਟਿਸਸ਼ਿਪ ਆ, ਇਹਨਾਂ ਨੂੰ ਜਿਹੜਾ ਜਲਦੀ ਜਿਹੜਾ CR ਦੇ ਕੇ ਇਹਨਾਂ ਨੂੰ ਜੁਆਇਨ ਕਰਾਇਆ ਜਾਵੇ। ਇਸ ਲਈ ਅਸੀਂ ਜਿਹੜਾ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ, ਰੋਡ ਜਾਮ ਕੀਤਾ ਹੋਇਆ।
ਕਿਹੜੀ ਪੋਸਟ ਹੈ ਜੀ ਇਹ, ਕਿਹੜੀ ਮੰਗ ਕਰ ਰਹੇ ਹੋ?
ਇਹ ਜੀ ਸਹਾਇਕ ਲਾਈਨਮੈਨ ਦੀ ਪੋਸਟ ਆ ਬਿਜਲੀ ਬੋਰਡ ਦੇ ਵਿੱਚ। ਇਹਨਾਂ ਨੇ ਜਿਹੜੀ ਪੋਸਟਾਂ ਕੱਢੀਆਂ 2500 ਦੇ ਵਿੱਚ, ਉਹਦੇ ਵਿੱਚ ਵੀ ਜਿਹੜਾ ਅਦਰ ਸਟੇਟ ਨੂੰ 365 ਜਿਹੜੀਆਂ 362 ਦੇ ਜਿਹੜਾ ਤਕਰੀਬਨ ਜਿਹੜੀਆਂ ਪੋਸਟਾਂ ਉਹ ਅਦਰ ਸਟੇਟ ਨੂੰ ਦੇ ਦਿੱਤੀਆਂ ਗਈਆਂ। ਹਾਲਾਂਕਿ ਜਿਹੜਾ ਸੂਬਿਆਂ ਦੇ ਅਧਿਕਾਰ ਦੀ ਜੇਕਰ ਗੱਲ ਕਰੀਏ, ਫੈਡਰਲਿਜ਼ਮ ਦੀ ਗੱਲ ਕਰੀਏ, ਉਹਦੇ ਵਿੱਚ ਇਹ ਹੈ ਜਦੋਂ ਤੱਕ ਜਿਹੜੀ ਕੁਦਰਤੀ ਨਿਯਮ ਆ ਵੀ ਜਿਹੜੀ ਸੂਬੇ ਦੀ ਜਿਹੜੀ ਚੀਜ਼ ਆ ਉਹਦੇ 'ਤੇ ਪਹਿਲਾ ਅਧਿਕਾਰ ਸੂਬੇ ਦਾ, ਉਹ ਤੋਂ ਬਾਅਦ ਜਿਹੜਾ ਅਦਰ ਸਟੇਟ ਨੂੰ ਹੈਗਾ। ਇਸ ਦੇ ਇਹਨੂੰ ਸੂਬਿਆਂ ਦੇ ਅਧਿਕਾਰ ਨੂੰ ਖਤਮ ਖੂੰਜੇ ਲਾ ਕੇ ਜਿਹੜਾ ਸਾਡੀਆਂ ਪੋਸਟਾਂ ਵੀ ਉਹ ਵੀ ਜਿਹੜੀ ਅਦਰ ਸਟੇਟ ਨੂੰ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ। ਉਹਦੇ ਵਿੱਚ ਵੀ 1100 ਦੇ ਕਰੀਬ ਜਿਹੜਾ 1200 ਦੇ ਕਰੀਬ ਜਿਹੜੀਆਂ ਜੁਆਇਨ ਕਰਾਇਆ ਗਿਆ, ਬਾਕੀ ਜਿਹੜੇ ਬੈਕਲੌਗ ਦੇ ਵਿੱਚ ਜਿਹੜੀਆਂ ਪੋਸਟਾਂ ਉਹ ਪੇ ਗਈਆਂ ਹੈਗੀਆਂ ਨੇ। ਇਸ ਲਈ ਇੱਕ ਅਸੀਂ ਉਹ ਵੀ ਮੰਗ ਕਰ ਰਹੇ ਹਾਂ, ਜਿੰਨੀਆਂ ਵੀ ਭਰਤੀਆਂ ਇੱਥੋਂ ਗਈਆਂ ਨੇ, ਚਾਹੇ ਉਹ 3500 ਪੋਸਟਾਂ ਹੋਵੇ, 2600 ਪੋਸਟ ਹੋਵੇ ਜਾਂ ਜਿਹੜੀਆਂ 2500 ਪੋਸਟ, ਬੈਕਲੌਗ ਦੀਆਂ ਵੀ ਪੋਸਟਾਂ ਨੂੰ ਵੇਖੀਏ ਤਾਂ ਵੀ ਜਿਹੜਾ 4500 ਪੋਸਟ ਜਿਹੜੀ ਆ ਉਹ ਬਣਦੀ ਹੈਗੀ ਹੈ।
ਕਿੰਨੇ ਦਿਨ ਧਰਨਾ ਚੱਲ ਤੁਹਾਡਾ?
ਇਹ ਜੀ ਸਾਡਾ 25 ਤਰੀਕ ਤੋਂ ਜਿਹੜਾ ਧਰਨਾ ਚੱਲ ਰਿਹਾ ਹੈਗਾ, ਜਦੋਂ ਤੱਕ ਇਹ ਸਾਡੀ ਮੰਗ ਨਹੀਂ ਪੂਰੀ ਹੋ ਜਾਂਦੀ ਇਹ ਧਰਨਾ ਇਉਂ ਦਾ ਇਉਂ ਜਾਰੀ ਰਹੂਗਾ। ਅੱਜ ਜਿਵੇਂ ਸਾਡੀ ਬਿਜਲੀ ਮੰਤਰੀ ਜਿਹੜਾ ਸਾਡੀ ਮੀਟਿੰਗ ਤੋਂ ਭੱਜਿਆ ਹੈਗਾ, ਸ਼ਾਮ ਨੂੰ ਸਾਡੇ ਸਾਥੀ ਆ ਜਾਂਦੇ ਆ ਮੀਟਿੰਗ ਜਿਹੜੇ ਕਰਨ ਗਏ ਆ, ਜਿਹੜਾ ਸੰਘਰਸ਼ ਆ ਉਹ ਸ਼ਾਮ ਨੂੰ ਅਸੀਂ ਲੀਕ ਕੇ ਜਿਹੜਾ ਕੱਲ੍ਹ ਦੀ ਪਲੈਨਿੰਗ ਹੈ ਜਾਂ ਜੋ ਸ਼ਾਮ ਦੀ ਪਲੈਨਿੰਗ ਹੋਊਗੀ ਉਹ ਜਿਹੜਾ ਅਸੀਂ ਰਣਨੀਤੀ ਜਿਹੜੀ ਬਣਾਵਾਂਗੇ। ਇਸ ਲਈ ਅਸੀਂ ਜਿਹੜਾ ਕਹਿ ਰਹੇ ਹਾਂ ਪ੍ਰਸ਼ਾਸਨ ਨੂੰ, ਬਿਨਾਂ ਸਾਨੂੰ ਅਣਗੌਲਿਆਂ ਕੀਤਾ ਜਿਹੜਾ CR ਜਿਹੜਾ ਜਾਰੀ ਕੀਤਾ ਜਾਵੇ, ਬਿਨਾਂ ਜਿਹੜਾ ਪੰਬਲ ਫੂਸੇ ਦੇ ਵਿੱਚ ਸਾਨੂੰ ਪਾਇਆ ਜਾ ਰਿਹਾ, ਲਗਾਤਾਰ ਜਿਹੜਾ ਸੜਕਾਂ ਦੇ ਉੱਪਰ ਜਿਹੜਾ ਨੌਜਵਾਨਾਂ ਨੂੰ ਰੋਲਿਆ ਜਾ ਰਿਹਾ ਹੈ।
ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ। ਮੈਂ ਵੀ 1500 ਅਪ੍ਰੈਂਟਿਸ ਯੂਨੀਅਨ ਦਾ ਮੈਂਬਰ ਹਾਂ ਅਤੇ ਮੈਂ ਅਪ੍ਰੈਂਟਿਸ ਕੀਤੀ ਹੈ, ਇਸ ਸਾਲ ਹੀ ਸਾਡੀ ਕਲੀਅਰ ਹੋਈ ਆ। ਸਾਡਾ ਇਹ ਧਰਨਾ ਲਾਉਣ ਦਾ ਮੁੱਖ ਮਕਸਦ ਹੈ ਵੀ ਸਾਨੂੰ ਸਾਡੀਆਂ ਜਿਹੜੀਆਂ ਪੋਸਟਾਂ ਨੇ ਉਹ ਜਲਦੀ ਜਾਰੀ ਕੀਤੀਆਂ ਜਾਣ। ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਸਾਡੇ ਸਾਥੀ ਖੜ੍ਹੇ ਨੇ, ਇਹ ਓਵਰੇਜ ਹੋਣ ਵਾਲੇ ਨੇ। ਜੇਕਰ ਸਾਡਾ CRA ਜਲਦੀ ਨਹੀਂ ਆਉਂਦਾ ਤਾਂ ਸਾਡੇ ਬਹੁਤ ਸਾਰੇ ਸਾਥੀ ਜਿਨ੍ਹਾਂ ਦੀ ਗਿਣਤੀ 200 ਦੇ ਕਰੀਬ ਆ, ਤਾਂ ਉਹ ਇਹਨਾਂ ਪੋਸਟਾਂ ਤੋਂ ਵਾਂਝੇ ਰਹਿ ਜਾਣਗੇ, ਜਿਹਦੇ ਕਾਰਨ ਉਹ ਬੇਰੁਜ਼ਗਾਰ ਹੀ ਰਹਿ ਜਾਣਗੇ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਵੀ ਜਲਦੀ CRA announce ਕੀਤਾ ਜਾਵੇ ਤਾਂ ਜੋ ਸਾਡੇ ਜੋ ਸਾਥੀ ਓਵਰੇਜ ਹੋਣਗੇ ਉਹਨਾਂ ਨੂੰ ਵੀ ਇਸ ਪੋਸਟਾਂ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਜਾਵੇ।
ਇਸ ਬਾਬਤ ਕੋਈ ਗੱਲਬਾਤ ਹੋ ਕੋਈ ਮੀਟਿੰਗ ਹੋਈ ਇਸ ਬਾਬਤ?
ਮੀਟਿੰਗਾਂ ਇਸ ਤੋਂ ਪਹਿਲਾਂ ਸਾਡੀਆਂ ਅੰਦਰ ਰਣਵੀਰ ਸਿੰਘ ਡਿਪਟੀ ਡਾਇਰੈਕਟਰ ਦੇ ਨਾਲ ਹੁੰਦੀਆਂ ਰਹੀਆਂ ਨੇ, ਪਰ ਉਹਨਾਂ ਨੇ ਵੀ ਸਾਡੀ ਜਿਹੜੀ ਗੱਲ ਆ ਉਹ ਅੱਗੇ ਸਰਕਾਰ ਤੱਕ ਨਹੀਂ ਪਹੁੰਚਾਈ। ਅਤੇ ਉਸ ਤੋਂ ਬਾਅਦ ਜਿਸ ਦਿਨ ਇੱਥੇ ਪੰਜਾਬ ਦੀ ਰੈਲੀ ਸੀਗੀ ਧੰਨਵਾਦ ਦੀ, ਆਪਣੇ ਅਮਨ ਅਰੋੜਾ ਜੀ ਆਏ ਸੀਗੇ, ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦੇ। ਉਸ ਦਿਨ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵੀ ਉਹਨਾਂ ਦੀ ਪਹਿਲੀ ਰੈਲੀ ਆ, ਤਾਂ ਆਪਾਂ ਉਹਦਾ ਵਿਰੋਧ ਨਾ ਕਰੀਏ। ਤਾਂ ਕਰਕੇ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ 'ਚ ਲਿਆ ਵੀ ਤੁਹਾਨੂੰ ਪੈਨਲ ਮੀਟਿੰਗ ਦਵਾਈ ਜਾਊਗੀ, ਅਤੇ ਅਸੀਂ ਉਹਨਾਂ ਦੇ ਵਿਸ਼ਵਾਸ ਵਿੱਚ ਆ ਕੇ, ਕਿਉਂਕਿ ਸਾਨੂੰ ਯਕੀਨ ਸੀ ਵੀ ਸਾਡੀ ਗੱਲ ਮੰਨੀ ਜਾਊ, ਅਸੀਂ ਵਿਰੋਧ ਨਹੀਂ ਕੀਤਾ ਉਸ ਰੈਲੀ ਦਾ। ਪਰ ਅੱਜ ਜਦ ਸਾਡੇ ਸਾਥੀ ਚੰਡੀਗੜ੍ਹ ਮੀਟਿੰਗ ਲਈ ਗਏ ਆ ਤਾਂ ਉੱਥੇ ਉਹਨਾਂ ਨੂੰ ਬੇਰੰਗ ਮੋੜ ਦਿੱਤਾ ਗਿਆ। ਉਹਨਾਂ ਨਾਲ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮੀਟਿੰਗ ਨਹੀਂ ਕੀਤੀ ਗਈ ਅਤੇ ਨਾ ਹੀ ਕੋਈ ਗੱਲ ਸੁਣੀ ਗਈ ਆ, ਜਿਸ ਤੋਂ ਬਾਅਦ ਅਸੀਂ ਅੱਕ ਕੇ ਇਹ ਰੋਡ ਬਲੌਕ ਕੀਤੀ ਹੈ। ਜੇਕਰ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਕੋਈ ਮੰਗ ਮੰਨੀ ਜਾਂਦੀ, ਸਾਨੂੰ ਪੋਸਟਾਂ ਨਹੀਂ ਦਿੱਤੀਆਂ ਜਾਂਦੀਆਂ, ਤਾਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਮੈਨੇਜਮੈਂਟ ਦੇ ਗੇਟ ਤੱਕ ਵੀ ਜਾਵਾਂਗੇ ਅਤੇ ਜਿੰਨਾ ਹੋ ਸਕਿਆ ਅਸੀਂ ਉੱਥੋਂ ਜਾ ਕੇ ਜ਼ਿਆਦਾ ਤਿੱਖਾ ਸੰਘਰਸ਼ ਵਿੱਢਾਂਗੇ ਜੀ।
ਸਰਕਾਰ ਤਾਂ ਕਹਿੰਦੇ ਬਦਲਾਅ ਦੀ ਰਾਜਨੀਤੀ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਇਹ ਬਦਲਾਅ ਨਹੀਂ ਜੀ, ਇਹ ਬਦਲਾਖੋਰੀ ਆ। ਇਹ ਬਦਲਾਅ ਦੀ ਥਾਂ 'ਤੇ ਇਹਨਾਂ ਨੇ ਬਦਲੇ ਦੀ ਭਾਵਨਾ ਜਗਾ ਰੱਖੀ ਹੈ। ਇਹਨਾਂ ਨੇ ਪਤਾ ਨਹੀਂ ਕੀ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਨੌਜਵਾਨਾਂ ਦੇ ਨਾਲ ਇਹਨਾਂ ਨੇ ਧੋਖਾ ਕਮਾ ਰੱਖਿਆ ਗਿਆ। ਪਤਾ ਨਹੀਂ ਕੀ ਉਹਨਾਂ ਤੋਂ ਇਹ ਚਾਹੁੰਦੇ ਨੇ। ਨਾ ਤਾਂ ਇਹ ਕਿਸੇ ਪੋਸਟਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਤਵੱਜੋ ਦਿੰਦੇ ਆ। ਹਰ ਪੋਸਟ ਦੇ ਵਿੱਚ ਜ਼ਿਆਦਾਤਰ ਹਰਿਆਣਾ, ਰਾਜਸਥਾਨ ਨੂੰ ਤਵੱਜੋ ਦਿੱਤੀ ਜਾਂਦੀ ਹੈ। ਜਿਹੜਾ ਵੀ ਪੰਜਾਬ ਦਾ ਨੌਜਵਾਨ ਹੈ, ਉਹ ਇਸ ਚੀਜ਼ ਦੇ ਵਿੱਚ ਪਿੱਛੇ, ਬਹੁਤ ਜ਼ਿਆਦਾ ਪਿੱਛੇ ਰਹਿ ਜਾਂਦਾ ਗਾ। ਸੋ ਸਾਡੀ ਤਾਂ ਇਹੀ ਮੰਗ ਆ ਸਰਕਾਰ ਤੋਂ ਵੀ ਜਿਹੜੀ ਵੀ ਭਰਤੀ ਕਰਦੇ ਹੋ, ਉਹਦੇ ਵਿੱਚ ਹੋਰਨਾਂ ਸਟੇਟਾਂ ਵਾਂਗ ਇੱਕ ਰਾਖਵਾਂ ਕਰਕੇ ਕੋਟਾ ਦਿੱਤਾ ਜਾਵੇ ਅਦਰ ਸਟੇਟ ਨੂੰ, ਜਿਹੜਾ 2-4% ਬਣਦਾ। ਜਿਹੜੀਆਂ ਬਾਕੀ ਦੀਆਂ ਪੋਸਟਾਂ ਨੇ, ਉਹਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਹੀ ਮੌਕਾ ਦਿੱਤਾ ਜਾਵੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਘਟੂ, ਜਿਹਦੇ ਨਾਲ ਨੌਜਵਾਨ ਨਸ਼ਿਆਂ ਵਾਲੇ ਪਾਸਿਓਂ ਅਤੇ ਗੈਂਗਸਟਰ ਕਲਚਰ ਵਾਲੇ ਪਾਸਿਓਂ ਵਾਪਸ ਆਉਣਗੇ। ਨਹੀਂ ਤਾਂ ਫਿਰ ਜਿਹੜੇ ਕਾਬਲ ਨੌਜਵਾਨ ਨੇ, ਕੁਛ ਤਾਂ ਬਾਹਰ ਚਲੇ ਗਏ, ਕੁਛ ਡਿਪਰੈਸ਼ਨ ਦੇ ਵਿੱਚ ਆ ਕੇ ਨਸ਼ਿਆਂ ਦੇ ਸ਼ਿਕਾਰ ਹੋ ਗਏ ਨੇ, ਅਤੇ ਜਿਹੜੇ ਰਹਿੰਦੇ ਖੂੰਹਦੇ ਥੋੜ੍ਹੇ ਘਣੇ ਹੋਰ ਰਹਿੰਦੇ ਸੀ, ਉਹ ਬਸ ਗੈਂਗਸਟਰਵਾਦ ਵਾਲੇ ਪਾਸੇ ਜਾਂ ਤੁਸੀਂ ਮੰਨ ਲਓ ਇੱਕ ਦੂਜੇ ਦੇ ਨਾਲ ਤਕਰਾਰਬਾਜ਼ੀ, ਰੰਜਿਸ਼ ਦੇ ਵਿੱਚ ਇੱਕ ਦੂਜੇ ਦੇ ਨਾਲ ਡਹਿ ਡਹਿ ਕੇ ਮਰੀ ਜਾਂਦੇ ਨੇ।